ਅੱਜ ਫਰੀਦਕੋਟ ਵਿਖੇ ਪੰਜਾਬ ਗ੍ਰਾਮੀਣ ਬੈਂਕ ਵੱਲੋਂ ਬਾਰਾਂ ਸਤੰਬਰ ਨੂੰ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਸੀਨੀਅਰ ਮੈਨੇਜਰ ਸ਼੍ਰੀ ਸੰਦੀਪ ਕੁਮਾਰ ਨੇ ਦੱਸਿਆ ਕਿ ਇਹ ਬੈਂਕ ਸਾਲ ਦੋ ਹਜ਼ਾਰ ਪੰਜ ਨੂੰ ਹੋਂਦ ਵਿੱਚ ਆਇਆ ਸੀ ਅਤੇ ਉਦੋਂ ਤੋਂ ਲੈ ਕੇ ਹੀ ਇਸ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਬੈਂਕ ਵੱਲੋਂ ਆਉਣ ਵਾਲੇ ਗਾਹਕਾਂ ਨੂੰ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਅਤੇ ਜਿਹੜੇ ਚੰਗੇ ਕਸਟਮਰ ਨੇ, ਉਹਨਾਂ ਨੂੰ ਗਿਫ਼ਟ ਵੀ ਦਿੱਤੇ ਜਾ ਰਹੇ ਨੇ। ਸੀਨੀਅਰ ਮੈਨੇਜਰ ਸ਼੍ਰੀ ਸੰਦੀਪ ਕੁਮਾਰ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਮੈਂ ਮੇਰਾ ਨਾਮ ਸੰਦੀਪ ਕੁਮਾਰ, ਸੀਨੀਅਰ ਬ੍ਰਾਂਚ ਮੈਨੇਜਰ।
ਤੇ ਅੱਜ ਸਰ ਜੋ ਬੈਂਕ ਦੇ ਵਿੱਚ ਸਥਾਪਨਾ ਦਿਵਸ ਮਨਾਇਆ ਜਾ ਰਿਹਾ,
ਅੱਜ ਦੇ ਦਿਨ ਪੰਜਾਬ ਗ੍ਰਾਮੀਣ ਬੈਂਕ ਦੀ ਜਿਹੜੀ ਹੈ, ਪੰਜਾਬ ਗ੍ਰਾਮੀਣ ਬੈਂਕ ਹੋਂਦ ਵਿੱਚ ਆਇਆ ਸੀ ਬਾਰਾਂ ਸਤੰਬਰ ਦੋ ਹਜ਼ਾਰ ਪੰਜ ਨੂੰ, ਅਤੇ ਅੱਜ ਦੇ ਦਿਨ ਅਸੀਂ ਜਿੰਨੇ ਵੀ ਸਾਡੇ ਕਸਟਮਰਸ ਆ ਰਹੇ ਨੇ, ਉਹਨਾਂ ਨੂੰ ਅਸੀਂ ਸਵੀਟਸ ਡਿਸਟਰੀਬਿਊਟ ਕਰ ਰਹੇ ਹਾਂ। ਜਿਹੜੇ ਸਾਡੇ ਅੱਛੇ ਕਸਟਮਰਸ ਹੈਗੇ ਨੇ ਬੈਂਕ ਦੇ, ਐਮ ਐਸ ਐਮ ਈ holders ਨੇ, ਉਹਨਾਂ ਨੂੰ ਅਸੀਂ ਗਿਫ਼ਟ ਦੇ ਰਹੇ ਹਾਂ, ਡਿਪੋਜ਼ਿਟਰਸ ਨੂੰ ਗਿਫ਼ਟ ਦੇ ਰਹੇ ਹਾਂ। ਇਸ ਤਰੀਕੇ ਨਾਲ ਅਸੀਂ ਇਸ ਨੂੰ ਮਨਾ ਰਹੇ ਹਾਂ ਅਤੇ ਸਾਡਾ ਮਿਸ਼ਨ ਹੈ ਕਿ ਸਾਡਾ ਜਿਹੜਾ ਹੈ, ਸਾਡੇ ਬੈਂਕ ਦੇ ਨਾਲ ਵੱਧ ਤੋਂ ਵੱਧ ਕਸਟਮਰ ਜਿਹੜੇ ਹੈ ਜੁੜਨ ਅਤੇ ਸਾਡਾ ਬੈਂਕ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਇਹ ਸਰ ਕਦੋਂ ਤੋਂ ਇਹ ਇਸ ਤਰ੍ਹਾਂ ਮਤਲਬ ਵੀ ਸਥਾਪਨਾ ਦਿਵਸ ਜਿਹੜਾ ਹੈਗਾ ਮਨਾਇਆ ਜਾ ਰਿਹਾ?
ਇਹ ਹਰ ਸਾਲ ਮਨਾਇਆ ਜਾਂਦਾ ਜੀ, ਬਾਰਾਂ ਸਤੰਬਰ ਦੋ ਹਜ਼ਾਰ ਪੰਜ ਤੋਂ ਇਹ ਲਗਾਤਾਰ ਮਨਾਇਆ ਜਾ ਰਿਹਾ ਜੀ, ਹਰ ਸਾਲ ਬਾਰਾਂ ਸਤੰਬਰ ਨੂੰ ਮਨਾਇਆ ਜਾਂਦਾ।
ਹੂੰ ਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਸਹਿਯੋਗ ਮਿਲਦਾ ਹੈ?
ਬੜਾ ਅੱਛਾ ਸਹਿਯੋਗ ਮਿਲਦਾ ਜੀ, ਬੜੇ ਅੱਛੇ ਕਸਟਮਰਸ ਨੇ, ਬੜੇ ਪਿਆਰੇ ਨੇ ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਅਤੇ ਫੁੱਲ ਫਲੈਜ ਸਹਿਯੋਗ ਦਿੰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ, ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਸਾਡੇ ਬੈਂਕ ਦੇ ਨਾਲ ਜੁੜਨ। ਮੈਕਸੀਮਮ ਜਿੰਨੀਆਂ ਵੀ ਸਹੂਲਤਾਂ ਨੇ ਸਾਡੇ ਬੈਂਕ ਦੀਆਂ, ਜਿੰਨੇ ਵੀ ਅਸੀਂ ਲੋਨ ਪ੍ਰੋਵਾਈਡ ਕਰਦੇ ਹਾਂ, ਉਹ ਸਾਰੇ ਕੰਪੀਟੀਟਿਵ ਰੇਟਸ ਦੇ ਨੇ ਅਦਰ ਬੈਂਕਸ ਨਾਲ। ਕਈ ਵਾਰੀ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਪੰਜਾਬ ਗ੍ਰਾਮੀਣ ਬੈਂਕ ਹੈ ਅਤੇ ਇਹ ਪਿੰਡਾਂ ਦੇ ਨਾਲ ਹੀ ਸਿਰਫ ਰਿਲੇਟਡ ਨੇ, ਲੇਕਿਨ ਐਸਾ ਕੁਛ ਨਹੀਂ ਹੈ। ਐਮ ਐਸ ਐਮ ਈ holder, ਜਿੰਨੇ ਵੀ ਸ਼ੋਪਕੀਪਰਸ ਹੈ, ਮੈਨੂਫੈਕਚਰਰਸ ਹੈ, ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਬੜੇ ਕੰਪੀਟੀਟਿਵ ਰੇਟਸ ਦੇ ਉੱਤੇ ਲੋਨ ਅਪਲਾਈ ਜਿਹੜੇ ਹੈਗੇ ਆ ਉਹ ਪ੍ਰੋਵਾਈਡ ਕਰਦੇ ਹਾਂ। P M E G P scheme, ਜਿੰਨੀਆਂ ਵੀ ਗੌਰਮੈਂਟ ਦੀਆਂ ਸਕੀਮਸ ਨੇ, P M E G P ਦੇ ਵਿੱਚ ਹੈ, ਪੀ ਐਮ ਸਵਾਨਿਧੀ ਹੈ, ਉਹ ਸਾਰੀਆਂ ਸਕੀਮਸ ਜਿਹੜੀਆਂ P M F M E, A I F, ਸਾਰੀਆਂ ਸਕੀਮਸ ਜਿਹੜੇ ਦੇ ਅੰਡਰ ਜਿਹੜਾ ਅਸੀਂ ਲੋਨ ਪ੍ਰੋਵਾਈਡ ਕਰਦੇ ਹਾਂ। ਡਿਪੋਜ਼ਿਟ ਦੇ ਰਿਗਾਰਡਿੰਗ ਵੀ ਸਾਡੇ ਜਿਹੜੇ ਬੈਂਕ ਦੇ ਡਿਪੋਜ਼ਿਟ ਰੇਟਸ ਨੇ ਬਹੁਤ ਕੰਪੀਟੀਟਿਵ ਨੇ। ਜਿਵੇਂ ਸੀਨੀਅਰ ਸਿਟੀਜ਼ਨ ਨੂੰ ਅਸੀਂ ਅੱਠ ਪਰਸੈਂਟ ਜਿਹੜਾ ਰੇਟ ਆਫ ਇੰਟਰਸਟ ਦੇ ਰਹੇ ਹਾਂ, ਜਿਹੜਾ ਕਿ ਕਾਫੀ ਅੱਛਾ ਰੇਟ ਹੈ ਜਿਹੜਾ ਹੈਗਾ।
ਹੂੰ ਤੇ ਬਾਕੀ ਬੈਂਕਾਂ ਦੇ ਵਿੱਚ ਵੀ ਸੇਮ ਪ੍ਰੋਸੈਸ ਹੈ ਜਾਂ ਆਪਣੇ ਵੱਖਰਾ ਹੈਗਾ ਜੀ ਕੁਝ?
ਨਹੀਂ, ਆਲਮੋਸਟ ਬੈਂਕਿੰਗ ਤਾਂ ਸੇਮ ਹੀ ਚੱਲਦੀ ਹੈ ਜੀ। ਜਿਹੜੇ ਰੇਟਸ ਹੈਗੇ ਆ ਉਹ ਕੁਛ ਕੁਛ ਡਿਫਰ ਕਰਦੇ ਨੇ ਹਰੇਕ ਬੈਂਕ ਦੇ, ਉਹ ਆਪਣੇ ਜਿਹੜੇ ਹੈ ਬੋਰਡ ਦੇ ਅਕੋਰਡਿੰਗਲੀ ਰੇਟਸ ਜਿਹੜੇ ਆ ਉਹ ਰੱਖੇ ਜਾਂਦੇ ਨੇ, ਜਾਂ R L L R different schemes ਹੈਗੀਆਂ ਨੇ ਜਿਸ ਦੇ ਹਿਸਾਬ ਨਾਲ ਬੈਂਕ ਰੇਟਸ ਰੱਖਦੇ ਹੈਗੇ। ਅਸੀਂ ਇਹੀ ਮਤਲਬ ਅਪੀਲ ਕਰਾਂਗੇ ਲੋਕਾਂ ਨੂੰ ਕਿ ਪੰਜਾਬ ਗ੍ਰਾਮੀਣ ਬੈਂਕ ਦੇ ਨਾਲ ਇੱਕ ਵਾਰੀ ਜੁੜ ਕੇ ਦੇਖੋ, ਅਗਰ ਨਹੀਂ ਅੱਛਾ ਲੱਗੇਗਾ, ਵੈਸੇ ਐਸਾ ਹੋ ਹੀ ਨਹੀਂ ਸਕਦਾ, ਕਿਉਂਕਿ ਸਾਡਾ ਸਟਾਰਾ ਸਾਰਾ ਜਿਹੜਾ ਸਟਾਫ ਹੈ, ਅਸੀਂ ਫੈਮਿਲੀ ਬੈਂਕਿੰਗ ਕਰਦੇ ਕਿ ਮਤਲਬ ਜਿਹੜਾ ਹੈ ਆਪਣਾਪਨ ਦੇ ਨਾਲ ਅਸੀਂ ਜਿਹੜੀ ਬੈਂਕਿੰਗ ਕਰਦੇ ਹਾਂ, ਕੋਈ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜਿਹੜਾ ਇੱਕ ਵਾਰੀ ਆ ਜਾਂਦਾ ਉਹ ਜਾਂਦਾ ਨਹੀਂ ਜੀ ਦੁਬਾਰਾ।